ਜੇ ਤੂੰ ਔਰਤ ਨਾ ਹੁੰਦੀ ਨਾ, ਤੈਨੂੰ ਫੇਰ ਦੱਸਦਾ, ਤੇਰੇ ਪਿਓ ਦੀ ਬੱਸ ਹੈ, ਚੱਲ ਉੱਤਰ ਬੱਸ ਤੋਂ ਥੱਲੇ। ਅਜਿਹੇ ਸ਼ਬਦਾਂ ਦੀ ਵਰਤੋਂ ਇੱਕ ਔਰਤ ਦੇ ਨਾਲ ਕੀਤੀ ਜਾਂਦੀ ਹੈ, ਇੱਕ ਮਹਿਲਾ ਦੇ ਨਾਲ ਕੀਤੀ ਜਾਂਦੀ ਹੈ।
ਤੂੰ ਮੈਨੂੰ ਲਾ ਕੇ ਵਿਖਾ ਥੱਲੇ, ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਗਈ ਹੈ ਤੇ ਤੈਨੂੰ ਫਿਰ ਪਤਾ ਲੱਗੂ ਕਿਹਦੇ ਪੰਗਾ ਪਿਆ। ਮੈਂ ਬਸ ਤੂੰ ਕਰਾਂ, ਇਹਨੂੰ ਚੁੱਪ ਕਰਾ, ਇਹਨੂੰ ਥੱਲੇ ਲਾ ਫਿਰ। ਬਸ ਕਰੋ, ਬਸ ਕਰੋ, ਮਰਨ ਨੂੰ ਆਪ ਹੀ ਇਹਨੂੰ ਬੁਲਾ ਹੁਣ, ਬੁਲਾ ਇਹਨੂੰ, ਕਿਹਨੂੰ ਕਿਹਨੂੰ ਬੁਲਾਉਣਾ ਈ? ਬੁਲਾ, ਮੈਂ ਵੀ ਵੇਖਾਂ ਤੇਰੇ ਪਿੱਛੇ ਕੌਣ ਹੁੰਦਾ।
ਅਸੀਂ ਦੋ ਲੇਡੀਜ਼ ਸੀਗੀਆਂ, ਇੱਕ ਲੇਡੀਜ਼ ਬੱਸ ਤੇ ਚੜ੍ਹ ਚੁੱਕੀ ਹੈ। ਜਦੋਂ ਮੈਂ ਚੜ੍ਹਨ ਲੱਗਦੀ ਹਾਂ, ਇੱਕ ਪੈਰ ਮੇਰਾ ਬੱਸ ਤੇ, ਇੱਕ ਪੈਰ ਬੱਸ ਦੇ ਥੱਲੇ। ਡਰਾਈਵਰ ਨੇ ਬੱਸ ਚਲਾ ਲਈ। ਅਗਰ ਤੁਸੀਂ ਵੀਡੀਓ ਧਿਆਨ ਨਾਲ ਦੇਖੀ ਹੈ ਤਾਂ ਮੈਂ ਉੱਥੇ ਪਹਿਲੀ ਗੱਲ ਕਹੀ ਬੱਸ ਤੋਂ ਬੱਸ ਜੇ ਮੈਂ ਗਿਰ ਜਾਂਦੀ ਤਾਂ ਇਹਦਾ ਜ਼ਿੰਮੇਵਾਰ ਕੌਣ ਸੀ? ਬੱਸ ਤੋਂ ਜ਼ਿਆਦਾ ਕੰਡਕਟਰ ਨਹੀਂ ਬੋਲ ਰਿਹਾ, ਤੁਸੀਂ ਜਿੰਨਾ ਦੇਖ ਰਹੇ ਹੋ ਉੱਥੇ ਉਹ ਸਵਾਰੀਆਂ, ਪੈਸੇਂਜਰ ਜਿਹੜੇ ਸੀਗੇ, ਉਹਦੇ ਨਾਲ ਹਾਲੇ ਗੱਲ ਵੀ ਨਹੀਂ ਹੋਈ ਮੇਰੀ ਕੰਪਲੀਟ। ਅਗਰ ਤੁਸੀਂ ਦੇਖ ਰਹੇ ਹੋ ਕਿ ਉਹ ਸਵਾਰੀ ਐਗਰੈਸਿਵ ਹੋਈ, ਉਹਨੇ ਜਿਸ ਤਰੀਕੇ ਨਾਲ, ਜਿਹੜੀ ਸ਼ਬਦਾਵਲੀ ਨਾਲ ਮੇਰੇ ਨਾਲ ਵਰਤੋਂ ਕੀਤੀ, ਤੁਸੀਂ ਵੀ ਇੱਕ ਲੇਡੀਜ਼ ਹੋ, ਕਿਉਂ ਠੀਕ ਸੀ? ਇੱਕ ਪਬਲਿਕਲੀ ਇੱਕ ਲੇਡੀਜ਼ ਦਾ ਨੰਬਰ ਮੰਗਣਾ ਕਿੱਥੇ ਤੱਕ ਜਾਇਜ਼ ਸੀ? ਭਰੀ ਬੱਸ ਵਿੱਚ ਉੱਥੇ ਬਵੰਜਾ ਸਵਾਰੀਆਂ ਦੀ ਭਰੀ ਬੱਸ, ਮੇਰੇ ਹੱਕ 'ਚ ਕਿਉਂ ਨਹੀਂ ਕੋਈ ਖੜਿਆ? ਅਗਰ ਮੈਂ ਗਿਰ ਜਾਂਦੀ ਤਾਂ ਉਹਦਾ ਜ਼ਿੰਮੇਵਾਰ ਕੌਣ ਸੀ? ਮੇਰੀ ਦੂਜੀ ਸਾਥੀ ਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਤੁਸੀਂ ਉਹਦੇ ਵਿੱਚ ਦੇਖਿਆ, ਓਏ ਹੱਥ ਕਿੱਦਾਂ ਲਾ ਰਿਹਾ, ਹੱਥ ਕਿੱਦਾਂ ਲਾ ਰਿਹਾ। ਤੇ ਇੰਨੀ ਬਦਤਮੀਜ਼ੀ ਜੇ ਆਮ ਜਨਤਾ ਕਰ ਸਕਦੀ ਹੈ ਤਾਂ ਮਤਲਬ ਇਨਸਾਨੀਅਤ ਤਾਂ ਖਤਮ ਹੀ ਹੋ ਗਈ ਨਾ, ਇਨਸਾਨੀਅਤ ਤਾਂ ਹੈ ਹੀ ਨਹੀਂ ਕਿੱਥੇ।
ਜਿੰਨੇ ਵੀ ਪੈਸੇਂਜਰ ਹੈ, ਉਹਨਾਂ ਤੋਂ ਵੀ ਜਦੋਂ ਦੇਖਦੇ ਹੋ ਤੁਸੀਂ ਵੀਡੀਓ ਉੱਧਰ ਇੱਧਰ ਕਰਦੇ ਨੇ, ਉਹ ਇਹੀ ਕਹਿੰਦਾ ਕਿ ਮੈਡਮ ਤੁਸੀਂ ਗਲਤ ਚੜ੍ਹੇ ਹੋ, ਤੁਸੀਂ ਗਲਤ ਚੜ੍ਹੇ ਹੋ, ਪਰ ਕਹਿ ਉਹ ਜੈਂਟਸ ਹੀ ਰਹੇ ਨੇ, ਇਦਾਂ ਕਿਉਂ ਕਹਿ ਰਹੇ?
ਮੈਮ, ਜਦੋਂ ਉਹਨਾਂ ਨੇ ਕਹਿਤਾ ਸੀ ਚੱਕਾ ਜਾਮ ਕਰਾਂਗੇ, ਸਾਰੀ ਬੱਸ ਉਤਰੋ, ਤੇ ਲੋਕੀ ਕਿਤੇ ਨਾ ਕਿਤੇ ਪੈਨਿਕ ਕਰ ਗਏ ਕਿ ਇੱਕ ਲੇਡੀਜ਼ ਕਰਕੇ ਅਸੀਂ ਸਾਰੇ ਖੱਜਲ ਹੋ ਰਹੇ ਹਾਂ। ਪਰ ਉਹਨਾਂ ਨੇ ਮੇਰਾ ਨਹੀਂ ਦੇਖਿਆ ਕਿ ਮੇਰੀ ਵੀਡੀਓ ਬਣ ਰਹੀ ਹੈ, ਮੇਰਾ ਨੰਬਰ ਪਬਲਿਕਲੀ ਮੰਗਿਆ ਜਾ ਰਿਹਾ, ਮੇਰੇ ਨਾਲ ਵੀ ਤਾਂ ਸਹੀ ਨਹੀਂ ਹੋ ਰਿਹਾ। ਬਿਲਕੁਲ ਬਣਦੀ ਕਾਰਵਾਈ ਹੋਏਗੀ। ਮੇਰਾ ਸੱਤ ਨੰਬਰ ਕੇਸ ਲੱਗਿਆ, ਮੈਂ ਜਾਊਂਗੀ, ਪੂਰੀ ਪੈਰਵੀ ਕਰੂੰਗੀ ਇਸ ਉਸਦੀ, ਕਿਉਂਕਿ ਦੇਖੋ ਇਕੱਲੀ ਮੇਰੀ ਗੱਲ ਨਹੀਂ ਹੈਗੀ, ਔਰ ਵੀ ਕਿੰਨੀਆਂ ਕੁ ਲੇਡੀਜ਼ ਨੇ ਜਿਹੜੀਆਂ ਬਈ ਇਸ ਤਰ੍ਹਾਂ ਡੇਲੀ ਸਫ਼ਰ ਕਰਦੀਆਂ, ਜੋ ਇਹ ਕੁਛ ਹੰਢਾਉਂਦੀਆਂ ਨੇ। ਇਹ ਸਭ ਦੀ ਆਵਾਜ਼ ਹੈ, ਸਭ ਦੇ ਲਈ ਇੱਕ ਐਗਜ਼ਾਮਪਲ ਸੈੱਟ ਹੋਏਗੀ ਕਿ ਤੁਹਾਡੀ ਵੀ ਫੈਮਿਲੀ ਬਾਹਰ ਜਾਂਦੀ, ਥੋੜ੍ਹਾ ਧਿਆਨ ਨਾਲ, ਥੋੜ੍ਹਾ ਢੰਗ ਨਾਲ ਚੱਲੋ।
ਮਾਮਲਾ ਸਰਕਾਰੀ ਬੱਸ ਦੇ ਵਿੱਚ ਉਸ ਵਕਤ ਭਖ ਜਾਂਦਾ ਹੈ ਜਦੋਂ ਕਿ ਇੱਕ ਔਰਤ ਹੈ ਬੱਸ ਦੇ ਵਿੱਚ ਚੜ੍ਹਦੀ ਹੈ ਤਾਂ ਇੱਕ ਬਦਸਲੂਕੀ ਜਿਹੜੀ ਕਿ ਔਰਤ ਦੇ ਨਾਲ ਕੀਤੀ ਜਾਂਦੀ ਹੈ ਤੇ ਔਰਤ ਵੱਲੋਂ ਜਵਾਬ ਦੇ ਵਿੱਚ ਕੁਝ ਨਹੀਂ ਬੋਲਿਆ ਜਾਂਦਾ। ਪਰ ਹੁਣ ਔਰਤ ਸਾਹਮਣੇ ਆਈ ਹੈ, ਆਪ ਆਗੂ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਜੀ। ਨੀਤੂ ਵੋਰਾ, ਸੋਸ਼ਲ ਮੀਡੀਆ ਦੀ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਕਿਸ ਤਰ੍ਹਾਂ ਇੱਕ ਨੌਜਵਾਨ ਹੈ ਜਿਹੜਾ ਕਿ ਔਰਤ ਦੇ ਨਾਲ ਬਦਸਲੂਕੀ ਕਰ ਰਿਹਾ ਹੈ। ਮਾਮਲਾ ਕੀ ਹੁੰਦਾ ਹੈ, ਪੂਰਾ ਮਾਮਲਾ ਕੀ ਹੈ, ਜਾਣਨ ਦੇ ਲਈ ਗੱਲਬਾਤ ਕਰਾਂਗੇ ਜੀ ਨੀਤੂ ਵੋਰਾ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਜੀ, ਮੈਂ ਨੀਤੂ ਵੋਰਾ।
ਜਦੋਂ ਬੱਸ 'ਤੇ ਅਸੀਂ ਕਹਿੰਦੇ ਹਾਂ, ਬੱਸ 'ਤੇ ਚੜ੍ਹਦੇ ਹਾਂ, ਜਦੋਂ ਮੇਰੇ ਨਾਲ ਬਦਸਲੂਕੀ ਹੋਈ, ਬਵੰਜਾ ਪੈਸੇਂਜਰ ਬੱਸ 'ਤੇ ਸੀਗੇ, ਕਿਸੇ ਇੱਕ ਨੇ ਵੀ ਜ਼ਹਿਮਤ ਨਹੀਂ ਚੱਕੀ ਕਿ ਬਰਾਬਰ ਆ ਕੇ ਖੜ੍ਹ ਜਾਏ।
ਜੀ ਜੀ
ਉਹ ਬੰਦਾ ਜਿਸ ਤਰੀਕੇ ਨਾਲ ਮਿਸਬਿਹੇਵ ਕੀਤਾ ਗਿਆ, ਮੇਰਾ ਨੰਬਰ ਪਬਲਿਕਲੀ ਮੰਗਿਆ ਗਿਆ। ਦੇਖੋ, ਮੈਂ ਇੱਕ ਔਰਤ ਹਾਂ, ਇੰਨੀ ਤਾਂ ਮਰਿਆਦਾ ਹਰ ਕਿਸੇ ਦੀ ਹੋਣੀ ਚਾਹੀਦੀ ਸੀ। ਜੇ ਉਹਨਾਂ ਦਾ ਕੋਈ ਫੈਮਿਲੀ ਮੈਂਬਰ ਹੁੰਦਾ, ਕੀ ਤੁਹਾਨੂੰ ਲੱਗਦਾ ਹੈ ਕਿ ਉਹ ਇਸ ਤਰ੍ਹਾਂ ਭਰੀ ਬੱਸ ਵਿੱਚ ਇੱਦਾਂ ਗੱਲ ਕਰਦਾ? ਜਾਂ ਤੁਹਾਡੇ ਵਿੱਚੋਂ ਕਿਸੇ ਵੀ ਫੈਮਿਲੀ ਦਾ ਕੋਈ ਮੈਂਬਰ ਹੁੰਦਾ ਤੇ ਇਸ ਤਰ੍ਹਾਂ ਗੱਲ ਕੀਤੀ ਜਾ ਸਕਦੀ ਸੀ? ਜਿਸ ਤਰੀਕੇ ਉਹਨੇ ਮੇਰੇ ਨਾਲ ਬਿਹੇਵ ਕੀਤਾ, ਮੈਨੂੰ ਜਿਸ ਜਿਹੜੇ ਸ਼ਬਦੋਂ ਦੀ ਵਰਤੋਂ ਉਹਨੇ ਮੇਰੇ ਨਾਲ ਕੀਤੀ, ਉਹ ਕੀਤੀ ਜਾਣੀ ਚਾਹੀਦੀ ਸੀ। ਮੇਰਾ ਕਸੂਰ ਕੀ ਸੀਗਾ ਕਿ ਮੈਂ ਆਮ ਪਬਲਿਕ ਵਾਕਣ ਬੱਸ 'ਤੇ ਨਹੀਂ ਜਾ ਸਕਦੀ? ਕਿ ਮੈਨੂੰ ਕੋਈ ਕੰਮ ਨਹੀਂ ਹੋ ਸਕਦਾ? ਮੈਂ ਕਿੱਥੇ ਆਉਣਾ ਜਾਣਾ, ਮੈਂ ਮੈਂ ਅਗਰ
ਮੈਮ, ਪਰ ਜਿਹੜੀ ਵੀਡੀਓ ਸਾਹਮਣੇ ਆਈ ਹੈ, ਉਸ ਵੀਡੀਓ ਦੇ ਵਿੱਚ ਉਹ ਬਾਰ-ਬਾਰ ਕਹਿ ਰਿਹਾ, ਪਹਿਲਾਂ ਤਾਂ ਤੂੰ ਕੰਡਕਟਰ ਦੇ ਨਾਲ ਬੋਲ ਰਹੀ ਹੈ, ਡਰਾਈਵਰ ਦੇ ਨਾਲ ਬੋਲ ਰਹੀ ਹੈ ਤੇ ਸਾਡਾ ਟਾਈਮ ਖਰਾਬ ਕਰ ਰਹੀ ਹੈ। ਇਦਾਂ ਦੀ ਵਰਤੋਂ ਕਿਉਂ ਕੀਤੀ ਜਾ ਰਹੀ ਸ਼ਬਦਾਂ ਦੀ?
ਦੇਖੋ, ਇੱਥੇ ਲੋਕੀ ਬਹੁਤ ਸੈਲਫਿਸ਼ ਹੋ ਚੁੱਕੇ ਆ, ਬਹੁਤ ਜ਼ਿਆਦਾ ਸੈਲਫਿਸ਼ ਸੀਗੇ ਕਿ ਜਦੋਂ ਮੈਂ ਬੱਸ 'ਤੇ ਮੈਂ ਅਸੀਂ ਦੋ ਲੇਡੀਜ਼ ਸੀਗੀਆਂ, ਇੱਕ ਲੇਡੀਜ਼ ਬੱਸ 'ਤੇ ਚੜ੍ਹ ਚੁੱਕੀ ਹੈ। ਜਦੋਂ ਮੈਂ ਚੜ੍ਹਨ ਲੱਗਦੀ ਹਾਂ, ਇੱਕ ਪੈਰ ਮੇਰਾ ਬੱਸ 'ਤੇ, ਇੱਕ ਪੈਰ ਬੱਸ ਦੇ ਥੱਲੇ ਹੈ।
ਜੀ
ਡਰਾਈਵਰ ਨੇ ਬੱਸ ਚਲਾ ਲਈ।
ਜੀ
ਅਗਰ ਤੁਸੀਂ ਵੀਡੀਓ ਧਿਆਨ ਨਾਲ ਦੇਖੀ ਹੈ ਤਾਂ ਮੈਂ ਉੱਥੇ ਪਹਿਲੀ ਗੱਲ ਕਹੀ, ਬੱਸ ਤੂੰ ਬੱਸ, ਜੇ ਮੈਂ ਗਿਰ ਜਾਂਦੀ ਤਾਂ ਇਹਦਾ ਜ਼ਿੰਮੇਵਾਰ ਕੌਣ ਸੀ?
ਜੀ।
ਮੇਰਾ ਕੁਐਸਚਨ ਗਲਤ ਨਹੀਂ ਸੀਗਾ। ਅਗਰ ਮੈਂ ਉਸ ਟਾਈਮ ਬੁਰੀ ਤਰ੍ਹਾਂ ਗਿਰਦੇ ਗਿਰਦੇ ਬਚੀ ਹਾਂ, ਅਗਰ ਮੈਂ ਗਿਰ ਜਾਂਦੀ ਤਾਂ ਉਹਦਾ ਜ਼ਿੰਮੇਵਾਰ ਕੌਣ ਸੀ? ਉਸ ਤੋਂ ਬਾਅਦ ਡਰਾਈਵਰ ਨੇ ਕਿਹਾ ਕਿ ਮੈਂ ਇੱਥੇ ਬੱਸ ਨਹੀਂ ਰੋਕੀ। ਮੈਂ ਉਹਨੂੰ ਕਿਹਾ, ਕੀ ਗੱਲ, ਸਮਰਾਲਾ ਚੌਕ ਬੱਸ ਸਟਾਪ ਨਹੀਂ ਹੈਗਾ? ਉਹਨੇ ਕਿਹਾ, ਨਹੀਂ, ਇਹ ਸਮਰਾਲਾ ਚੌਕ ਬੱਸ ਸਟਾਪ ਨਹੀਂ ਹੈਗਾ। ਮੈਮ, ਤੁਸੀਂ ਵੀ ਲੁਧਿਆਣੇ ਦੇ ਰਹਿਣ ਵਾਲੇ ਹੋ, ਸਮਰਾਲਾ ਚੌਂਕ ਬੱਸ ਸਟਾਪ ਨਹੀਂ ਹੈਗਾ? ਹੈਗਾ, ਪਰ ਉਸਨੇ ਬੱਸ ਰੋਕੀ ਜਾਂ ਸਲੋ ਹੋਈ ਜਾਂ ਜੋ ਵੀ ਸਾਨੂੰ ਲੱਗਿਆ, ਪਰ ਮੈਂ ਬੱਸ
ਤੁਹਾਨੂੰ ਇਹ ਲੱਗਦਾ ਕਿ ਉਸਨੇ ਤੁਹਾਨੂੰ ਲੇਡੀ ਦੇਖ ਕੇ ਜਿਹੜੀ ਕਿ ਬੱਸ ਚਲਾ ਲਈ, ਕਿਉਂਕਿ ਔਰਤਾਂ ਨੂੰ ਸਫ਼ਰ ਫ੍ਰੀ ਹੈ ਤੇ ਉਹ ਪੰਜਾਬ ਰੋਡਵੇਜ਼ ਦੀ ਸਰਕਾਰੀ ਬੱਸ ਸੀ?
ਨਹੀਂ ਮੈਮ, ਇੱਦਾਂ ਦਾ ਮੈਨੂੰ ਕੁਛ ਨਹੀਂ ਲੱਗਿਆ। ਬੱਸ ਤੋਂ ਜ਼ਿਆਦਾ ਕੰਡਕਟਰ ਨਹੀਂ ਬੋਲ ਰਿਹਾ, ਤੁਸੀਂ ਜਿੰਨਾ ਦੇਖ ਰਹੇ ਹੋ ਉੱਥੇ ਉਹ ਸਵਾਰੀਆਂ, ਪੈਸੇਂਜਰ ਜਿਹੜੇ ਸੀਗੇ, ਉਹਦੇ ਨਾਲ ਹਾਲੇ ਗੱਲ ਵੀ ਨਹੀਂ ਹੋਈ ਮੇਰੀ ਕੰਪਲੀਟ।
ਜੀ
ਅਗਰ ਤੁਸੀਂ ਦੇਖ ਰਹੇ ਹੋ ਕਿ ਉਹ ਸਵਾਰੀ ਐਗਰੈਸਿਵ ਹੋਈ, ਉਹਨੇ ਜਿਸ ਤਰੀਕੇ ਨਾਲ, ਜਿਹੜੀ ਸ਼ਬਦਾਵਲੀ ਨਾਲ ਮੇਰੇ ਨਾਲ ਵਰਤੋਂ ਕੀਤੀ, ਤੁਸੀਂ ਵੀ ਇੱਕ ਲੇਡੀਜ਼ ਹੋ, ਕਿ ਉਹ ਠੀਕ ਸੀਗਾ?
ਜੀ। ਨਹੀਂ।
ਮੈਂ ਬੱਸ 'ਤੇ ਨਹੀਂ ਜਾ ਸਕਦੀ? ਇੱਕ ਪਬਲਿਕਲੀ ਇੱਕ ਲੇਡੀਜ਼ ਦਾ ਨੰਬਰ ਮੰਗਣਾ ਕਿੱਥੇ ਤੱਕ ਜਾਇਜ਼ ਸੀਗਾ? ਭਰੀ ਬੱਸ ਵਿੱਚ ਉੱਥੇ ਬਵੰਜਾ ਸਵਾਰੀਆਂ ਦੀ ਭਰੀ ਬੱਸ, ਮੇਰੇ ਹੱਕ 'ਚ ਕਿਉਂ ਨਹੀਂ ਕੋਈ ਖੜਿਆ? ਅਗਰ ਮੈਂ ਗਿਰ ਜਾਂਦੀ ਤਾਂ ਉਹਦਾ ਜ਼ਿੰਮੇਵਾਰ ਕੌਣ ਸੀਗਾ? ਇਹ ਤਾਂ ਬਾਅਦ ਹੀ ਸਾਰੀਆਂ ਚੀਜ਼ਾਂ ਨੇ। ਪਹਿਲਾਂ ਮੈਂ ਬਵੰਜਾ ਸਵਾਰੀਆਂ ਨੂੰ ਪੁੱਛਣਾ ਚਾਹੁੰਦੀ ਹਾਂ ਔਰ ਜਿਹੜੇ ਲੋਕ ਕਮੈਂਟਸ ਕਰ ਰਹੇ ਉਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ, ਰਿਕਾਰਡਿੰਗ ਵਿੱਚ ਮੇਰਾ ਸਿੰਗਲ ਵਰਡ ਸਿੰਗਲ ਵਰਡ ਵੀ ਗਲਤ ਦਿਖਾ ਦੇਣ ਸ਼ਬਦ। ਉਸ ਤੋਂ ਪਹਿਲਾਂ ਵੀ ਇਹੀ ਹੋਇਆ ਕਿ ਦੋ ਗੱਲਾਂ ਮੈਂ ਪੁੱਛੀਆਂ ਔਰ ਉਹ ਇਹ ਰਿਕਾਰਡਿੰਗਸ ਦੋ ਹੈਗੀਆਂ, ਅਗਰ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਮੈਂ ਇਹੀ ਪੁੱਛਿਆ, ਅਗਰ ਮੈਂ ਗਿਰ ਜਾਂਦੀ ਉਹਦਾ ਜ਼ਿੰਮੇਵਾਰ ਕੌਣ ਸੀ, ਤੇ ਜੇ ਤੂੰ ਬੱਸ ਨਹੀਂ ਰੋਕੀ ਤਾਂ ਕਿਉਂ ਨਹੀਂ ਰੋਕੀ?
ਠੀਕ ਹੈ।
ਉਸ ਤੋਂ ਬਾਅਦ ਮੈਮ, ਜਿਹੜਾ ਨੌਜਵਾਨ ਤੁਹਾਡੇ ਨਾਲ ਬਹਿਸ ਰਿਹਾ, ਜਿਹੜਾ ਵਿਅਕਤੀ ਵੱਲੋਂ ਬਹਿਸਬਾਜ਼ੀ ਕੀਤੀ ਜਾ ਰਹੀ ਹੈ, ਉਸ ਦੇ ਵੱਲੋਂ ਕਿਹਾ ਜਾ ਰਿਹਾ ਮੈਂ ਕੈਨੇਡਾ ਦੀ ਫਾਈਲ ਦੇਣੀ ਹੈ, ਮੈਂ ਲੇਟ ਹੋ ਜਾਵਾਂਗਾ, ਤੇਰੇ ਕਾਰਨ ਅਸੀਂ ਜਿਹੜਾ ਕਿ ਲੇਟ ਹੋ ਰਿਹਾ, ਉੱਤਰ ਜਾ ਬੱਸ ਦੇ ਥੱਲੇ, ਅਜਿਹੇ ਵਰਤਾਂ ਦੀ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਤੇ ਇਹ ਕਿਉਂ, ਮਤਲਬ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਤੁਸੀਂ ਬੱਸ ਲੇਟ ਕਰ ਰਹੇ ਸੀ ਕਿਉਂਕਿ ਬਹਿਸਬਾਜ਼ੀ ਬਹੁਤ ਜ਼ਿਆਦਾ ਹੋ ਰਹੀ ਸੀ?
ਦੇਖੋ ਜੀ, ਮੈਂ ਪੁਲਿਸ ਦੀ ਡਿਮਾਂਡ ਕਰ ਰਹੀ ਸੀ।
ਜੀ।
ਜਿਸ ਤਰੀਕੇ ਨਾਲ ਮੇਰੇ ਨਾਲ ਵਰਤੋਂ ਹੋਈ, ਤੁਸੀਂ ਵੀਡੀਓ ਦੇਖੀ ਹੈ, ਤਾਂ ਪੁਲਿਸ ਦੀ ਡਿਮਾਂਡ ਸੀਗੀ ਕਿ ਪੁਲਿਸ ਬੁਲਾਈ ਜਾਵੇ, ਇਸ ਮਸਲੇ ਦਾ ਹੱਲ ਕੀਤਾ ਜਾਵੇ। ਮੈਂ ਇਕੱਲੀ ਨਹੀਂ ਉਤਰੂੰਗੀ, ਜਿਹੜਾ ਮੇਰੇ ਨਾਲ ਬਦਤਮੀਜ਼ੀ ਨਾਲ ਬੋਲ ਰਿਹਾ ਮੈਂ ਉਹਦੇ ਨਾਲ ਪ੍ਰੋਪਰ ਤਰੀਕੇ ਨਾਲ ਡੀਲ ਕਰਾਂ, ਉਹਨੂੰ ਵੀ ਬੱਸ ਤੋਂ ਥੱਲੇ ਲਾਤੇ ਜਾਵੇ। ਪਰ ਜਦੋਂ ਪਬਲਿਕ ਨੇ ਮੇਰੀ ਦੂਜੀ ਸਾਥੀ ਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਤੁਸੀਂ ਉਹਦੇ ਵਿੱਚ ਦੇਖਿਆ, ਓਏ ਹੱਥ ਕਿੱਦਾਂ ਲਾ ਰਹੇ, ਹੱਥ ਕਿੱਦਾਂ ਲਾ ਰਹੇ ਆ, ਤੇ ਇੰਨੀ ਬਦਤਮੀਜ਼ੀ ਜੇ ਆਮ ਜਨਤਾ ਕਰ ਸਕਦੀ ਹੈ ਤਾਂ ਮਤਲਬ ਇਨਸਾਨੀਅਤ ਤਾਂ ਖਤਮ ਹੀ ਹੋ ਗਈ ਨਾ, ਇਨਸਾਨੀਅਤ ਤਾਂ ਹੈ ਹੀ ਨਹੀਂ ਕਿੱਥੇ।
ਹੱਥ ਕਿੱਦਾਂ ਲਾ ਰਿਹਾ
ਉੱਥੇ ਨਾ ਸਾਡੇ ਤੋਂ ਕੁਝ ਗਲਤ ਬੋਲਿਆ ਗਿਆ ਤੇ ਆਪੋਜੀਸ਼ਨ ਨੂੰ ਵੀ ਇੱਕ ਮੌਕਾ ਮਿਲਿਆ ਇਹਨੂੰ ਵਾਇਰਲ ਕਰਨ ਦਾ। ਉਹਨਾਂ ਨੇ ਨੈਤਿਕਤਾ ਦੀ ਹਰ ਹੱਦ ਪਾਰ ਕੀਤੀ ਹੈ। ਉਹਨਾਂ ਨੇ ਇਹ ਨਹੀਂ ਦੇਖਿਆ ਵੀ ਲੇਡੀਜ਼ ਹੈ, ਸਾਡੇ ਘਰ ਦੀਆਂ ਵੀ ਲੇਡੀਜ਼ ਸੀਗੀਆਂ, ਤੇ ਇਹਨਾਂ ਦਾ ਨੰਬਰ, ਇਹਨਾਂ ਦਾ ਫੇਸ, ਕਿਤੇ ਵੀ ਮੇਰਾ ਫੇਸ ਨਹੀਂ ਬਲਰ ਕੀਤਾ ਗਿਆ, ਮੇਰੇ ਮੋਬਾਈਲ ਨੰਬਰ 'ਤੇ ਬੀਪ ਨਹੀਂ ਚਲਾਈ ਗਈ। ਐਜ਼ ਏ ਲੇਡੀਜ਼ ਹਮ ਤੁਸੀਂ ਹੁੰਦੇ ਤਾਂ ਕੀ ਕਰਦੇ?
ਸ਼ਾਇਦ ਮੈਂ ਵੀ ਉਹੀ ਕਰਦੀ ਜੋ ਅੱਜ ਤੁਸੀਂ ਕਰ ਰਹੇ ਹੋ।
ਮੇਰੇ ਨਾਲ ਇੰਨਾ ਕੁਝ ਹੋਇਆ ਤੇ ਉੱਥੇ ਪਬਲਿਕ ਕੀ ਕਰ ਰਹੀ ਸੀ? ਇੰਨਾ ਚਾਹੁੰਦੀ ਤਾਂ ਮੈਂ ਬਹੁਤ ਕੁਝ ਕਰ ਸਕਦੀ ਸੀ।
ਮਤਲਬ ਤੁਹਾਨੂੰ ਜ਼ਿਆਦਾ ਗੁੱਸਾ ਉਸ ਵਿਅਕਤੀ ਤੇ ਨਹੀਂ ਜਿਹਨੇ ਬਹਿਸਬਾਜ਼ੀ ਕੀਤੀ ਹੈ, ਜ਼ਿਆਦਾ ਗੁੱਸਾ ਪਬਲਿਕ ਤੇ ਹੈ ਜਿਨ੍ਹਾਂ ਨੇ ਤੁਹਾਡਾ ਸਾਥ ਨਹੀਂ ਦਿੱਤਾ।
ਦੋਨਾਂ ਤੇ ਅਸਰ, ਉਸ ਬੰਦੇ ਤੇ ਵੀ ਹੈ ਕਿ ਉਹਨੇ ਇੰਨੀ ਬਦਤਮੀਜ਼ੀ ਨਾਲ, ਮੈਂ ਉਹਨੂੰ ਇੱਕੋ ਗੱਲ ਕਹਿ ਰਹੀ ਹਾਂ, ਤੂੰ ਮੇਰੇ ਨਾਲ ਤੂੰ ਤੜਾਕ ਨਹੀਂ ਕਰ ਸਕਦਾ। ਤਦ ਵੀ ਮੈਂ, ਸਰ ਤੁਸੀਂ ਮੇਰੇ ਨਾਲ ਤੂੰ ਤੜਾਕ ਨਹੀਂ ਕਰ ਸਕਦੇ, ਮੇਰੀ ਸ਼ਬਦਾਵਲੀ ਇਹੀ ਹੈ। ਪੁਲਿਸ ਨੂੰ ਬੁਲਾਉਣ ਦੀ ਡਿਮਾਂਡ ਕੀਤੀ ਗਈ ਹੈ ਕਿ ਕਿਤੇ ਨਾ ਕਿਤੇ ਉਹ ਮੇਰੀ ਸਹੀ ਸੀ। ਮੈਂ ਇਹ ਵੀ ਕਹਿੰਦੀ ਨਜ਼ਰ ਆ ਰਹੀ ਹਾਂ ਕਿ ਵੀਡੀਓ ਬਣਾ ਰਹੇ ਆ ਮੈਡਮ, ਅਸੀਂ ਵੀਡੀਓ ਡਿਲੀਟ ਕਰਾ ਕੇ ਥੱਲੇ ਉਤਰਨੀ ਹੈ। ਮੈਂ ਡਿਲੀਟ ਕਰਾਉਣ ਦੀ ਵੀ ਗੱਲ ਕੀਤੀ ਹੈ, ਪੁਲਿਸ ਨੂੰ ਬੁਲਾਉਣ ਦੀ ਗੱਲ ਕੀਤੀ ਹੈ।
ਨਹੀਂ, ਮਤਲਬ ਸਟਾਰਟਿੰਗ ਤਾਂ ਇਹੀ ਗੱਲ ਹੋਈ ਹੈ, ਜੇ ਮੈਂ ਗਿਰ ਜਾਂਦੀ ਤਾਂ ਮਤਲਬ ਕੌਣ ਜ਼ਿੰਮੇਵਾਰ ਹੁੰਦਾ। ਐਂਡ ਦੇ ਵਿੱਚ ਜਦੋਂ ਉਤਰਨ ਦੇ ਲਈ ਤੁਹਾਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ, ਬੋਲਿਆ ਜਾਂਦਾ ਕਿ ਉਤਰ ਜਾ, ਪਰ ਤੁਸੀਂ ਨਹੀਂ ਉਤਰਦੇ, ਪੁਲਿਸ ਦੇ ਡਿਮਾਂਡ ਕਰ ਰਹੇ ਹੋ, ਜੋ ਕਿ ਹੁਣ ਤੁਸੀਂ ਕਹਿ ਰਹੇ ਹੋ ਕਿ ਮੈਂ ਕਰ ਰਹੀ ਸੀ। ਤੇ ਉਸ ਤੋਂ ਬਾਅਦ ਤਾਂ ਵੀਡੀਓ ਖਤਮ ਹੋ ਜਾਂਦੀ ਹੈ, ਪਰ ਉਸ ਤੋਂ ਬਾਅਦ ਕੀ ਹੁੰਦਾ?
ਜਦੋਂ ਮੈਂ ਬੱਸ ਤੋਂ ਉਤਰਦੀ ਹਾਂ, ਉਹ ਬੰਦਾ ਬੱਸ ਤੋਂ ਉਤਰਨ ਤੋਂ ਬਾਅਦ ਵੀ ਵਿੰਡੋ ਸੀਟ 'ਤੇ ਬੈਠਾ ਸੀਗਾ, ਬਹੁਤ ਕੁਝ ਬੋਲਿਆ, ਬਹੁਤ ਉਸਨੇ ਇਸ਼ਾਰੇ ਵੀ ਕੀਤੇ ਆ, ਟੱਚਿੰਗ ਤੱਕ ਕਰਾਈ ਜਾਂਦੀ ਹੈ ਮੇਰੀ ਦੂਜੀ ਸਾਥੀ ਨੂੰ। ਜਦੋਂ ਉਹ ਕਹਿ ਰਹੀ ਹੈ ਕਿ ਤੂੰ ਹੱਥ ਕਿੱਦਾਂ ਲਾਤਾ, ਇਹ ਮਿਲੇ ਵੇ ਸੀਗੇ ਸਰ। ਜਿਹੜੀਆਂ ਸਵਾਰੀਆਂ ਬੈਠੀਆਂ ਉਹ ਆਪਣੀ ਅਕਲ ਨੂੰ ਹੱਥ ਮਾਰਨ ਕਿ ਤੁਹਾਡੀ ਫੈਮਿਲੀ ਦੇ ਬੰਦੇ ਵੀ ਇਸ ਵਾਸਤੇ ਜਾਂਦੇ ਹੋਣੇ ਆ, ਜੇ ਉਹਨਾਂ ਨਾਲ ਇਸ ਤਰ੍ਹਾਂ ਹੁੰਦਾ ਤੇ ਕੀ ਹੁੰਦਾ।
ਤੇ ਆਪੋਜੀਸ਼ਨ ਵਿਹਲਾ ਬੈਠਾ ਸੀਗਾ, ਉਹਨਾਂ ਕੋਲ ਕੰਮ ਨਹੀਂ ਸੀਗਾ ਕਰਨ ਨੂੰ। ਮੈਨੂੰ ਬਹੁਤ ਅੱਛੇ ਤਰੀਕੇ ਹਾਈਲਾਈਟ ਕੀਤਾ ਗਿਆ ਔਰ ਕੋਈ ਮਰਿਆਦਾ ਨਹੀਂ ਛੱਡੀ ਗਈ, ਹਰ ਮਰਿਆਦਾ ਪਾਰ ਹੋਈ ਹੈ। ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦੀ ਮੈਡਮ।
ਤੇ ਬਾਰ-ਬਾਰ ਤਾਂ ਇਹੀ ਕਿਹਾ ਜਾ ਰਿਹਾ ਸੀਗਾ ਕਿ ਤੁਸੀਂ ਗਲਤ ਹੋ, ਤੁਸੀਂ ਗਲਤ ਹੋ, ਤੁਹਾਨੂੰ ਗਲਤ ਕਿਹਾ ਜਾ ਰਿਹਾ ਸੀ। ਤੇ ਜਿੰਨੇ ਵੀ ਪੈਸੇਂਜਰ ਹੈ ਉਹਨਾਂ ਤੋਂ ਵੀ ਜਦੋਂ ਦੇਖਦੇ ਹੋ ਤੁਸੀਂ ਵੀਡੀਓ ਉੱਧਰ ਇੱਧਰ ਕਰਦੇ ਨੇ, ਉਹ ਇਹੀ ਕਹਿੰਦਾ ਕਿ ਮੈਡਮ ਤੁਸੀਂ ਗਲਤ ਚੜ੍ਹੇ ਹੋ, ਤੁਸੀਂ ਗਲਤ ਚੜ੍ਹੇ ਹੋ, ਪਰ ਕਹਿ ਉਹ ਜੈਂਟਸ ਹੀ ਰਹੇ ਨੇ, ਇਦਾਂ ਕਿਉਂ ਕਹਿ ਰਹੇ ਨੇ?
ਮੈਮ, ਜਦੋਂ ਉਹਨਾਂ ਨੇ ਕਹਿਤਾ ਸੀ ਚੱਕਾ ਜਾਮ ਕਰਾਂਗੇ, ਸਾਰੀ ਬੱਸ ਉਤਰੋ, ਤੇ ਲੋਕੀ ਕਿਤੇ ਨਾ ਕਿਤੇ ਪੈਨਿਕ ਕਰ ਗਏ ਕਿ ਇੱਕ ਲੇਡੀਜ਼ ਕਰਕੇ ਅਸੀਂ ਸਾਰੇ ਖੱਜਲ ਹੋ ਰਹੇ ਹਾਂ। ਪਰ ਉਹਨਾਂ ਨੇ ਮੇਰਾ ਨਹੀਂ ਦੇਖਿਆ ਕਿ ਮੇਰੀ ਵੀਡੀਓ ਬਣ ਰਹੀ ਹੈ, ਮੇਰਾ ਨੰਬਰ ਪਬਲਿਕਲੀ ਮੰਗਿਆ ਜਾ ਰਿਹਾ, ਮੇਰੇ ਨਾਲ ਵੀ ਤਾਂ ਸਹੀ ਨਹੀਂ ਹੋ ਰਿਹਾ।
ਤੇ ਮੌਕੇ ਤੇ ਪੁਲਿਸ ਨਹੀਂ ਆਉਂਦੀ? ਜਿਵੇਂ ਕਿ ਪੁਲਿਸ ਵਾਲਿਆਂ ਨੂੰ ਵੀ ਕਾਲ ਕਰਦਾ ਉਹ ਬੰਦਾ, ਹੈ ਨਾ?
ਦੇਖੀਏ, ਮੇਰਾ ਉੱਥੇ ਨੈਟਵਰਕ ਇਸ਼ੂ ਹੋ ਗਿਆ ਸੀ, ਮੇਰਾ ਨੰਬਰ ਮਿਲਿਆ ਨਹੀਂ। ਉਹਨਾਂ ਨੇ ਕਿਹਾ ਸੀ ਨੰਬਰ ਮਿਲਾਤਾ, ਤੁਸੀਂ ਤੁਹਾਨੂੰ ਕਾਲ ਕਰਨ ਦੀ ਲੋੜ ਨਹੀਂ। ਦੋ ਬੰਦਿਆਂ ਨੇ ਨੰਬਰ ਮਿਲਾਇਆ ਸੀ, ਪਰ ਪੁਲਿਸ ਨੂੰ ਆਉਣ 'ਤੇ ਜਿੰਨਾ ਟਾਈਮ ਲੱਗਣਾ ਸੀ, ਉਸ ਤੋਂ ਪਹਿਲਾਂ ਹੀ ਜਦੋਂ ਇੱਦਾਂ ਦੀ ਬਦਤਮੀਜ਼ੀ ਹੋਈ ਤਾਂ ਸਾਨੂੰ ਬੱਸ ਤੋਂ ਉਤਰਨਾ ਪਿਆ।
ਉਤਰਨਾ ਪਿਆ, ਤੁਸੀਂ ਉਤਰ ਕੇ ਘਰੇ ਆ ਜਾਂਦੇ ਹੋ। ਆ ਕੇ ਜਦੋਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹੋ ਜਾਂ ਆਪਣੇ ਕੋਈ ਡਿਸੀਜਨ ਲੈਂਦੇ ਹੋ, ਕੀ ਸੋਚਿਆ ਕਿ ਕੀ ਕਰਨਾ ਹੁਣ ਉਹ ਜਿੰਨਾ ਵੱਲੋਂ ਬਦਤਮੀਜ਼ੀ ਕੀਤੀ ਗਈ?
ਮੈਮ, ਛੱਡਣਾ ਨਹੀਂ।
ਛੱਡਣਾ ਨਹੀਂ?
ਬਿਲਕੁਲ ਜੀ। ਸੀਪੀ ਨੂੰ ਕੱਲ੍ਹ ਹੀ ਮੈਂ ਕੰਪਲੇਂਟ ਦੇ ਕੇ ਆਈ ਹਾਂ ਅਤੇ ਇਸ 'ਤੇ ਸਖਤ ਤੋਂ ਸਖਤ ਕਾਰਵਾਈ ਕਰਵਾਵਾਂਗੇ, ਤਾਂ ਕਿ ਲੋਕਾਂ ਨੂੰ ਵੀ ਹੋਵੇ ਕਿ ਜਦੋਂ ਤੁਸੀਂ ਖੜ੍ਹੇ ਹੋ ਤੁਹਾਨੂੰ ਆਪਣੀ ਸ਼ਬਦਾਵਲੀ ਦੇਖਣੀ ਚਾਹੀਦੀ ਹੈ, ਦੂਜੇ ਬੰਦੇ ਨਾਲ ਤੁਸੀਂ ਕੀ ਕਰ ਰਹੇ ਹੋ। ਇੱਕ ਲੈਸਨ ਤਾਂ ਜ਼ਰੂਰੀ ਹੈ।
ਜੀ, ਇੱਕ ਲੈਸਨ ਤਾਂ ਜ਼ਰੂਰੀ ਹੈ ਅਜਿਹੇ ਲੋਕਾਂ ਨੂੰ ਜਿਹੜੇ ਕਿ ਬਦਸਲੂਕੀ ਕਰਦੇ ਨੇ। ਸੋ ਸੀਪੀ ਸਾਹਿਬ ਨਾਲ ਤੁਸੀਂ ਕਹਿੰਦੇ ਹੋ ਕਿ ਮੈਂ ਮਿਲ ਕੇ ਆਈ ਹਾਂ, ਜੋ ਵੀ ਗੱਲਬਾਤ, ਕੀ ਕਹਿੰਦੇ ਨੇ ਸੀਪੀ ਸਾਹਿਬ?
ਬਿਲਕੁਲ ਬਣਦੀ ਕਾਰਵਾਈ ਹੋਏਗੀ। ਮੇਰਾ ਸੱਤ ਨੰਬਰ ਕੇਸ ਲੱਗਿਆ, ਮੈਂ ਜਾਊਂਗੀ, ਪੂਰੀ ਪੈਰਵੀ ਕਰੂੰਗੀ ਇਸ ਉਸਦੀ, ਕਿਉਂਕਿ ਦੇਖੋ ਇਕੱਲੀ ਮੇਰੀ ਗੱਲ ਨਹੀਂ ਹੈਗੀ, ਔਰ ਵੀ ਕਿੰਨੀਆਂ ਕੁ ਲੇਡੀਜ਼ ਨੇ ਜਿਹੜੀਆਂ ਬਈ ਇਸ ਤਰ੍ਹਾਂ ਡੇਲੀ ਸਫ਼ਰ ਕਰਦੀਆਂ, ਜੋ ਇਹ ਕੁਛ ਹੰਢਾਉਂਦੀਆਂ ਨੇ। ਇਹ ਸਭ ਦੀ ਆਵਾਜ਼ ਹੈ, ਸਭ ਦੇ ਲਈ ਇੱਕ ਐਗਜ਼ਾਮਪਲ ਸੈੱਟ ਹੋਏਗੀ ਕਿ ਤੁਹਾਡੀ ਵੀ ਫੈਮਿਲੀ ਬਾਹਰ ਜਾਂਦੀ ਹੈ, ਥੋੜ੍ਹਾ ਧਿਆਨ ਨਾਲ, ਥੋੜ੍ਹਾ ਢੰਗ ਨਾਲ ਚੱਲੋ।
ਸੋ ਨੀਤੂ ਵੋਰਾ, ਜਿਨ੍ਹਾਂ ਦੇ ਨਾਲ ਬੱਸ ਦੇ ਵਿੱਚ, ਸਰਕਾਰੀ ਬੱਸ ਦੇ ਵਿੱਚ ਬਦਤਮੀਜ਼ੀ ਹੁੰਦੀ ਹੈ, ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੀ ਹੈ ਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ। ਦੱਸਦੇ ਕਿ ਵੀਡੀਓ ਦੇ ਵਿੱਚ ਜਿੱਥੇ ਕੁਝ ਲੋਕਾਂ ਦੇ ਵੱਲੋਂ ਉਸ ਦਾ ਚਿਹਰਾ ਜਿਹੜਾ ਕਿ ਉਹਨਾਂ ਦਾ ਚਿਹਰਾ ਦਿਖਾਇਆ ਗਿਆ, ਉੱਥੇ ਉਹਨਾਂ ਦਾ ਨੰਬਰ ਵੀ ਪਬਲਿਸ਼ ਕੀਤਾ ਗਿਆ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਰੋਸ ਜ਼ਾਹਰ ਕੀਤਾ ਗਿਆ। ਉਹਨਾਂ ਨੇ ਕਹਿਣਾ ਕਿ ਇੱਕ ਵਿਅਕਤੀ ਹੈ ਜਿਹੜਾ ਕਿ ਮੇਰੇ ਨਾਲ ਸਰੀ ਬੱਸ ਦੇ ਵਿੱਚ, ਭਰੀ ਬੱਸ ਦੇ ਵਿੱਚ ਜਿਹੜੀ ਕਿ ਬਦਤਮੀਜ਼ੀ ਕਰਦਾ, ਪਰ ਕੋਈ ਵੀ ਉੱਠ ਕੇ ਜਿਹੜਾ ਕਿ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਦਾ। ਪਰ ਉਹਨਾਂ ਕਿਹਾ ਕਿ ਜਿਸ ਵਿਅਕਤੀ ਵੱਲੋਂ ਮੇਰੇ ਨਾਲ ਬਦਤਮੀਜ਼ੀ ਕੀਤੀ ਗਈ ਹੈ ਉਸ ਨੂੰ ਮੈਂ ਛੱਡਾਂਗੀ ਨਹੀਂ, ਮੈਂ ਆਪਣੀ ਬਦ ਆਪਣੇ ਨਾਲ ਕੀਤੀ ਬਦਸਲੂਕੀ ਦਾ ਬਦਲਾ ਜ਼ਰੂਰ ਲਵਾਂਗੀ। ਸੋ ਗੱਲਬਾਤ ਕੀਤੀ ਸੀ ਨੀਤੂ ਵੋਰਾ ਦੇ ਨਾਲ, ਤੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਨੀਤੂ ਵੋਰਾ ਲਈ ਵਰਤੀ ਜਾਂਦੀ ਹੈ, ਇਹ ਤੁਸੀਂ ਇਸ ਵੀਡੀਓ ਦੇ ਵਿੱਚ ਸੁਣ ਸਕਦੇ ਹੋ। ਕੈਮਰਾਮੈਨ ਅਮਿਤ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana live.